ਬਾਈ, ਜਦੋਂ ਤੁਸੀਂ 20 21 ਸਾਲ ਦੇ ਸੀਗੇ, ਤੁਹਾਨੂੰ ਆਪਣੇ ਕਰੀਅਰ ਦੀ ਟੈਨਸ਼ਨ ਸੀਗੀ? ਤੁਸੀਂ ਸੋਚਿਆ ਸੀ ਕਿ ਕੱਲ੍ਹ ਨੂੰ ਇਸ ਸਟੇਜ ਤੇ ਆ ਕੇ 20 ਸਾਲ ਬਾਅਦ ਲੋਕ ਤੁਹਾਨੂੰ ਦੇਖਣ ਨੂੰ ਵੀ ਤਰਸਣਗੇ? ਇਹ ਲਾਈਫ ਸੋਚੀ ਸੀ?
ਨਹੀਂ, ਨਹੀਂ, ਇਹ ਨਹੀਂ, ਮੈਂ ਇਹ ਨਹੀਂ ਕਦੀ ਸੋਚਿਆ। ਨਹੀਂ, ਨਹੀਂ, ਨਹੀਂ।
ਕੀ ਸੋਚਿਆ ਸੀ ਬਾਈ?
ਬੇਸਿਕਲੀ ਬਣ ਤਾਂ ਪ੍ਰੋਫੈਸਰ ਆਇਆ ਸੀ ਯੂਨੀਵਰਸਿਟੀ। ਮੈਨੂੰ ਬਸ ਇੱਕੋ ਖਾਹਿਸ਼ ਸੀ ਕਿ ਮੇਰੇ ਨਾਮ ਦੇ ਅੱਗੇ ਡਾਕਟਰ ਲੱਗੂਗਾ ਤੇ ਮੈਂ ਮਿਊਜ਼ਿਕ ਦਾ ਪ੍ਰੋਫੈਸਰ ਬਣ ਜਾਊਂਗਾ। That was my ultimate goal.
ਜੀ ਜੀ। ਉੱਥੇ ਇੰਨਾ ਰਸ਼ ਹੁੰਦਾ ਬਾਈ, 15 15 20 20 ਹਜ਼ਾਰ ਬੰਦਾ ਤੁਹਾਨੂੰ ਦੇਖਦਾ, ਤੁਹਾਡੇ ਦਿਮਾਗ 'ਚ ਉਦੋਂ ਕੀ ਚੱਲ ਰਿਹਾ ਹੁੰਦਾ ਬਾਈ?
ਜ਼ਿੰਮੇਵਾਰੀ। ਮੈਂ ਸੱਚ ਕਸਮ ਖਾ ਕੇ ਆਪਣੇ ਹਾਰਮੋਨੀਅਮ ਦੀ ਕਹਿਣਾ, ਜਿੰਨਾ ਵੀ ਜ਼ਿਆਦਾ ਵੱਡਾ ਇਕੱਠ ਹੁੰਦਾ, ਮੈਨੂੰ ਉਨੀ ਆਪਣੀ ਜ਼ਿੰਮੇਵਾਰੀ ਵੱਡੀ ਲੱਗਣ ਲੱਗ ਜਾਂਦੀ ਆ। ਮੈਂ ਬਹੁਤ ਹੀ ਘਰੇਲੂ ਜਿਹਾ ਇਨਸਾਨ ਆ। ਮੈਂ ਜ਼ਿੰਦਗੀ 'ਚ ਕਦੀ ਆਪਣੇ ਲਈ ਕੱਪੜੇ ਨਹੀਂ ਖਰੀਦੇ। ਮੇਰੇ ਕੋਲ ਜੋ ਵੀ ਕੁਛ ਹੈਗਾ, ਤਕਰੀਬਨ ਦੋਸਤਾਂ ਰਿਸ਼ਤੇਦਾਰਾਂ ਨੇ ਲਿਆ ਹੁੰਦਾ। ਅੱਛਾ, ਮੈਂ ਆਸਟ੍ਰੇਲੀਆ ਗਿਆ ਸੀ, ਮੈਨੂੰ ਜਚਿਆ, ਇਹ ਤੁਹਾਡੇ ਸਾਈਜ਼ ਦੀ ਸੀਗੀ, ਸੋਹਣੀ ਲੱਗੂਗੀ। ਮੈਂ ਕਿਹਾ ਠੀਕ ਆ, thank you. ਮੇਰੀ ਜ਼ਿੰਦਗੀ ਦੀ ਕੋਈ ਖੁਆਇਸ਼ ਨਹੀਂ ਆ, ਕੋਈ ਖੁਆਬ ਨਹੀਂ ਆ, ਕਿਤੇ ਪਹੁੰਚਣਾ ਨਹੀਂ ਆ। ਜੋ ਜ਼ਿਹਨ 'ਚ ਆਉਂਦਾ ਲਿਖ ਹੋ ਜਾਂਦਾ, ਜੋ ਦਿਲ ਕਰਦਾ ਮੈਂ ਰਿਕਾਰਡ ਕਰ ਲੈਂਦਾ। ਇਸ ਕੋਨੇ ਤੇ ਦੋ ਲਾਈਨਾਂ ਮਾਰ ਕੇ ਉਹਨਾਂ ਨੇ ਥੱਲੇ ਪਤਾ ਕੀ ਲਿਖਿਆ? ਆਪਣੀ ਜ਼ਿੰਦਗੀ ਦੀ ਆਖਰੀ line, "The world is the place to do seva." ਇਹਦਾ ਮਤਲਬ ਕਿ ਉਹ ਸ਼ਖਸੀਅਤ, ਮਤਲਬ ਕਿੱਡੀ ਵੱਡੀ ਹਸਤੀ ਹੋਊਗੀ ਜਿਹੜਾ ਆਪਣੀ ਮੌਤ ਤੋਂ ਪਹਿਲਾਂ, ਮਤਲਬ ਹੀ ਸ਼ਾਟ ਹਿਮਸੈਲਫ, ਇਹ ਗੱਲ ਲਿਖ ਰਿਹਾ। ਸੋ ਤੁਸੀਂ ਉਹ ਕਰ ਰਹੇ ਹੋ।
ਤੁਹਾਡੇ ਗਾਣੇ ਜਦੋਂ ਅਸੀਂ ਕਨੈਕਟ ਕਰਦੇ ਹਾਂ, ਤੁਹਾਡਾ ਵੀ ਕਿਤੇ ਨਾ ਕਿਤੇ ਇੰਨਾ ਦਿਲ ਟੁੱਟਿਆ ਕਿਤੇ, ਜਿਹੜਾ ਤੁਸੀਂ ਹਰ ਇੱਕ ਸਿਚੁਏਸ਼ਨ ਨੂੰ ਮਹਿਸੂਸ ਕਿੱਦਾਂ ਕਰਦੇ ਹੋ ਬਾਈ?
ਹੂੰ ਹੂੰ।